ਦੋਵਾਂ ਤੇ ਸੀਗਾ, ਦੋਵਾਂ ਤੇ ਸੀਗਾ ਜਗਰਾਜ ਦੁਬਈ ਵੱਲੋਂ ਉਹ 5000 ਪੁੱਜਦਾ ਕਰ ਦਿਓ, ਧੰਨਵਾਦ ਹੋਵੇਗਾ ਏਕਮ ਦੇ ਜੱਫਿਆਂ ਦਾ, ਬਹੁਤ ਵੱਡਾ ਧੰਨਵਾਦ। ਇੱਧਰ ਜੱਪ ਦੇ ਲਈ 500 ਆਪ ਪੁੱਜਦਾ ਕਰਦੇ ਭਰਾ ਬਣ ਕੇ, ਧੰਨਵਾਦ ਵੀਰ ਜੀ। ਪਿੱਛੇ ਪਿੱਛੇ ਹੋ ਜਾਓ।
ਲੋ ਵੱਡਾ ਕਬੱਡੀ ਸ਼ੋਅ ਮੈਚ ਖੇਡਿਆ ਜਾਣਾ। ਉਹ ਬੱਲੇ ਬੱਲੇ, ਇਹ ਇੱਥੇ ਇੱਥੇ ਮੇਲਾ ਗੂੰਜ ਉੱਠਿਆ। ਏਕਮ 5000 ਕੱਢ ਲੋ।
ਏਕਮ ਦੇ ਲਈ 5000 ਇਹ ਭਰਾਵਾਂ ਦਾ ਧੰਨਵਾਦ ਕਰਦੇ ਆ। ਆ ਪਾਈ ਕਬੱਡੀ ਗੁਲਜ਼ਾਰੀ ਦੀ ਤੇ ਏਕਮ ਏ ਆ
ਆਓ I-20 ਕਿਸੇ ਗੱਲ।
ਸਰਪੰਚ ਜੀ ਰਾਮਪੁਰ ਝੀਤਿਆਂ ਵਾਲੇ, ਸਾਰਿਆਂ ਦਾ ਸਵਾਗਤ ਕਰਾਂਗੇ। ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ, ਸਤਿਕਾਰਯੋਗ ਐਮਐਲਏ ਹਲਕਾ ਅਟਾਰੀ ਪੁੱਜੇ, ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰਲੇ ਪਾਸੇ ਆ ਕੀ ਹੋਈ ਜਾਂਦਾ ਦਰਸ਼ਕ ਵੀਰੇ, ਇੱਥੇ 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 ਤਾੜੀ ਬਣਦੀ ਹੈ ਦੋਵੇਂ ਚੋਟੀ ਦੇ ਮੱਲ।
ਇਹ ਤਾੜੀ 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 ਤਾੜੀ।
ਉਹ ਤੇਰਾ ਇਲਾਕਾ ਆ ਏਕਮਾ, ਤੇਰਾ ਇਲਾਕਾ ਤੇ ਆ ਸਾਹਮਣੇ ਆ ਨੌਜਵਾਨ ਕਰਦਾ ਕੁਛ
ਇਹ ਸੋਖਾ ਸੋਖਾ ਪੰਘਾਲੇ ਵਾਲਾ ਏ ਬੱਲੇ ਬੱਲੇ ਹੋ ਜਾਣੀ ਹੈ। ਏ ਬੱਲੇ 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 ਬੱਲੇ, ਵਾਹਿਗੁਰੂ ਮਿਹਰ ਕਰੇ ਕਿਉਂਕਿ ਬਹੁਤ ਤਕੜਾ ਮੈਚ।
ਸ਼ੇਰਾਂ ਦਾ ਮਿੱਤਰੋ, ਆਹ ਇਲਾਕਾ ਸ਼ੇਰਾਂ ਦਾ। ਬੱਲੇ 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 ਬੱਲੇ, ਏਕਮ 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 ਏਕਮ।
ਓ ਬੱਲੇ ਬੱਲੇ ਹੋ ਗਈ ਆ।
ਓ ਤੌਲੀਏ ਘੁੰਮ ਗਏ, ਪਰਨੇ ਘੁੰਮ ਗਏ,
ਨਾਲ ਇਹਨਾਂ ਦੀ ਇੱਕ ਟੀਮ ਹੈ, ਆਹ ਇਲਾਕੇ ਵਾਲੀ ਵੱਡੀ ਟੀਮ ਬਣ ਗਈ ਹੈ। ਧੰਨਵਾਦ ਕਰਦੇ ਉੱਪਰ ਵਾਲਾ ਚੀਤੇ। ਹੁਣ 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 ਇਹ ਤਾੜੀ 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 ਤਾਂ ਤਾੜੀ ਤਾਂ ਤਾੜੀ ਤਾਂ ਤਾੜੀ ਤਾਂ ਆ ਇਹ ਆ ਇਹ ਆ ਇਹ ਆ ਆ ਸਵਾਰ ਸਿੰਘ ਜੀ ਰਮਦਾਸ ਸਾਹਿਬ ਪੁੱਜਦਾ ਕਰਕੇ ਗਏ ਆ।
ਬਣਦੀ ਆ ਬਣਦੀ ਆ ਬਣਦੀ ਆ ਬਣਦੀ ਆ। ਆ ਸਵਾਦ, ਆ ਸਵਾਦ,
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਕਰਦਾ।
ਬਹੁਤ ਵੱਡਾ ਧੰਨਵਾਦ। ਇਧਰਲੇ ਪਾਸੇ ਏਕਮ ਫਤਾਹਪੁਰ ਤੇ ਗੁਰਦਾਸ ਬਾਕੀਪੁਰੀਏ।
ਏ ਕਮਾ ਏ ਕਮਾ ਏ ਕਮਾ
ਉਹ ਜਿਹੜੇ ਜਿਹੜੇ ਏਕਮ ਦਾ ਜੱਫਾ ਵੇਖਣਾ ਚਾਹੁੰਦੇ ਤਾੜੀਆਂ ਮਾਰਦੇ। ਏਕਮ ਫਤਾਹਪੁਰੀਆ ਆਇਆ, ਏਕਮ ਫਤਾਹਪੁਰੀਆ ਆ, ਦੁਨੀਆ ਵੇਖ ਲੈ, ਆ ਏਕਮ ਫਤਾਹਪੁਰੀਆ, ਦੁਨੀਆ ਨੱਚਣ ਲਾਤੀ, ਉਹ ਦੁਨੀਆ ਨੱਚਣ ਲਾਤੀ ਹੈ।
ਨੱਚਣ ਲਾਤੀ ਹੈ ਦੋਨਾਂ।